ਬੀਤੀ ਕੱਲ੍ਹ ਬਠਿੰਡਾ ਦੇ ਪਿੰਡ ਕੋਟ ਸ਼ਮੀਰ ਦੇ ਨੇੜੇ ਇੱਕ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲਿਆਂ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਵੀ ਸ਼ਾਮਲ। ਅੱਜ ਪੁਲਿਸ ਮੁਲਾਜ਼ਮ ਸਮੇਤ ਬਠਿੰਡਾ ਪੁਲਿਸ ਨੇ ਤਿੰਨ ਕੀਤੇ ਗ੍ਰਿਫਤਾਰ, ਐਸਐਸਪੀ ਅਮਨੀਤ ਕੌਂਡਲ ਨੇ ਦਿੱਤੀ ਜਾਣਕਾਰੀ। ਦੱਸਣਾ ਬਣਦਾ ਹੈ ਕਿ ਬੀਤੀ ਕੱਲ੍ਹ ਬਠਿੰਡਾ ਤਲਵੰਡੀ ਰੋਡ ਤੇ ਕੋਟ ਸ਼ਮੀਰ ਦੇ ਨੇੜੇ ਇੱਕ ਵਿਅਕਤੀ ਦੇ ਕੋਲੋਂ ਇੱਕ ਲੱਖ ਪੱਚੀ ਹਜ਼ਾਰ ਰੁਪਏ ਦੀ ਤਿੰਨ ਵਿਅਕਤੀਆਂ ਵੱਲੋਂ ਲੁੱਟ ਕੀਤੀ ਗਈ ਸੀ, ਜਿਸ ਦੇ ਵਿੱਚ ਇੱਕ ਵਿਅਕਤੀ ਜਿਸ ਦੇ ਕੋਲ ਆਪਣਾ ਲੁੱਟ ਕੀਤੀ ਗਈ ਹੈ, ਉਹਦਾ ਸਾਥੀ ਵੀ ਸ਼ਾਮਲ ਸੀ। ਉਸਨੇ ਹੀ ਸਾਰੀ ਇਨਫੋਰਮੇਸ਼ਨ ਦਿੱਤੀ ਅਤੇ ਇਹਨਾਂ ਲੁਟੇਰਿਆਂ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਵੀ ਜੋ ਇਸ ਦੇ ਵਿੱਚ ਸ਼ਾਮਲ ਸੀ, ਜੋ ਸੀਨੀਅਰ ਕਾਂਸਟੇਬਲ ਹੈ। ਇਸ ਇਹ ਸਾਰੀ ਜਾਣਕਾਰੀ ਬਠਿੰਡਾ ਦੇ ਐਸਐਸਪੀ ਅਮਨੀਤ ਕੌਂਡਲ ਵੱਲੋਂ ਸਾਂਝੀ ਕੀਤੀ ਗਈ। ਉਹਨਾਂ ਦੱਸਿਆ ਕਿ ਇਹਨਾਂ ਤਿੰਨਾਂ ਦੇ ਖਿਲਾਫ ਇਸ ਤੋਂ ਪਹਿਲਾਂ ਵੀ ਥਾਣਾ ਕਨਾਲ ਕਲੋਨੀ ਵਿਖੇ ਇਸ ਤਰ੍ਹਾਂ ਦਾ ਮਾਮਲਾ ਦਰਜ ਹੈ ਅਤੇ ਹੁਣ ਇਹਨਾਂ ਨੂੰ ਅੱਜ ਆਪਣਾ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਹੋਰ ਵੀ ਡੂੰਘਾਈ ਦੇ ਨਾਲ ਇਹਨਾਂ ਵੱਲੋਂ ਪੁੱਛਗਿੱਛ ਕੀਤੀ ਜਾਵੇਗੀ। ਇਸ ਨੂੰ ਦਿਖਾ ਰਹੇ ਹਾਂ, ਇਹ ਬਠਿੰਡਾ ਤਲਵੰਡੀ ਰੋਡ ਤੇ ਕੋਟ ਸ਼ਮੀਰ ਦੇ ਨੇੜੇ ਕੁਝ ਵਿਅਕਤੀਆਂ ਵੱਲੋਂ ਕੱਲ੍ਹ ਇੱਕ ਵਿਅਕਤੀ ਦੇ ਕੋਲੋਂ ਇੱਕ ਲੱਖ ਪੱਚੀ ਹਜ਼ਾਰ ਰੁਪਏ ਦੀ ਜਿਹੜੀ ਹੈ ਲੁੱਟ ਹੈ ਉਹ ਕੀਤੀ ਗਈ ਸੀ, ਜਿਸ ਦੇ ਵਿੱਚ ਇੱਕ ਆਪਣਾ ਪੰਜਾਬ ਪੁਲਿਸ ਦਾ, ਬਠਿੰਡਾ ਪੁਲਿਸ ਦਾ ਸੀਨੀਅਰ ਕਾਂਸਟੇਬਲ ਵੀ ਇਹਦੇ ਵਿੱਚ ਸ਼ਾਮਲ ਹੈ ਅਤੇ ਹੁਣ ਸੀਨੀਅਰ ਕਾਂਸਟੇਬਲ ਦੇ ਸਮੇਤ ਬਠਿੰਡਾ ਪੁਲਿਸ ਨੇ ਤਿੰਨ ਵਿਅਕਤੀਆਂ ਨੂੰ ਆਪਣਾ ਗ੍ਰਿਫਤਾਰ ਕੀਤਾ ਗਿਆ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਬੇਸਕ ਬਠਿੰਡਾ ਦੇ ਐਸਐਸਪੀ ਅਮਨੀਤ ਕੌਂਡਲ।
ਤੇ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਸਦਰ ਬਠਿੰਡਾ ਥਾਣੇ ਦੇ ਏਰੀਆ ਕੋਟ ਸ਼ਮੀਰ 'ਚ ਦੋ ਅ, ਨੌਜਵਾਨ ਮੋਟਰਸਾਈਕਲ ਤੇ ਆਏ ਅਨਨੋਨ ਔਰ ਉਹਨਾਂ ਨੇ ਇੱਕ ਐਕਟਿਵਾ ਤੇ ਦੋ ਅ, ਜਿਹੜੇ ਵਿਕਟਿਮ ਜਾ ਰਹੇ ਸੀਗੇ, ਉਹਨਾਂ ਤੋਂ ਇਨੀਸ਼ੀਅਲ ਇਨਫੋਰਮੇਸ਼ਨ ਸੀਗੀ ਕਿ ਗਨ ਪੁਆਇੰਟ ਤੇ ਦੋ ਲੱਖ ਖੋਹ ਕੇ ਲੈ ਗਏ। ਤੇ ਇਮੀਡੀਏਟਲੀ ਐਸਪੀ ਸਿਟੀ ਵੀ ਮੌਕੇ ਤੇ ਗਏ ਔਰ D S P rural Heena Gupta madam, S H O ਸਦਰ ਇੰਸਪੈਕਟਰ ਜਗਦੀਪ ਔਰ ਦੋਨੋਂ ਸੀਆਈਏ ਇੰਚਾਰਜਸ ਔਰ ਉਹਨਾਂ ਦੀ ਟੀਮਾਂ ਨੂੰ ਵੀ ਮੌਕੇ ਤੇ ਭੇਜਿਆ ਗਿਆ, seeing knowing the sensitivity of the crime. So ਦੌਰਾਨੇ ਤਫਤੀਸ਼ ਜਦੋਂ ਮੁਦਈ ਨੂੰ ਮਿਲੇ ਤਾਂ ਪਤਾ ਲੱਗਿਆ ਕਿ ਜਿਹੜਾ ਵਿਕਟਿਮ ਹੈ, ਉਹਨਾਂ ਦਾ ਨਾਮ ਕ੍ਰਿਸ਼ਨ ਅਵਤਾਰ ਹੈ ਤੇ ਉਹਦੇ ਪਿੱਛੇ ਉਹਦਾ ਦੋਸਤ ਗੁਰਜੀਤ ਸਿੰਘ ਆਪਣੀ ਐਕਟਿਵਾ ਸਕੂਟੀ ਤੇ ਜਾ ਰਹੇ ਸੀਗੇ ਔਰ ਉਹਨਾਂ ਨੇ ਮਹਾਦੇਵ ਪੈਟਰੋਲ ਪੰਪ ਜਿਹੜਾ ਭਾਗੀ ਵਾਂਦਲ ਪਿੰਡ ਚ ਪੈਂ- ਅ, ਉਹਦੇ ਨੇੜੇ ਆਪਣਾ ਇੱਕ ਕ੍ਰੈਡਿਟ ਕਾਰਡ ਸਵਾਈਪ ਕਰਾਇਆ ਸੀਗਾ ਤੇ ਉਹਦੇ ਚੋਂ ਇੱਕ ਲੱਖ ਪੈਂਤੀ ਹਜ਼ਾਰ ਅ, ਜਿਹੜਾ ਕੈਸ਼ ਸੀਗਾ ਉਹਨੂੰ ਲੈ ਕੇ ਜਾ ਰਹੇ ਸੀ। ਤੇ ਰਸਤੇ ਵਿੱਚ ਕੋਟ ਸ਼ਮੀਰ ਕੋਲ ਜਿਹੜੇ ਦੋ ਅ, ਬਿਨਾਂ ਨੰਬਰ ਪਲੇਟ ਦੀ ਬਾਈਕ ਤੇ ਆਏ ਨੌਜਵਾਨ, ਇਹਨਾਂ ਨੇ ਇਹਨਾਂ ਦੀ ਅ, ਬੜੀ ਸਪੀਡ 'ਚ ਲੈ ਕੇ ਆਏ ਤੇ ਇਹਨਾਂ ਦੀ ਐਕਟਿਵਾ ਨੂੰ ਓਵਰਟੇਕ ਕਰਕੇ ਇਹਨਾਂ ਨੂੰ ਰੋਕ ਲਿਆ ਤੇ ਉਹਦੀ ਐਕਟਿਵਾ ਇਹਨਾਂ ਦੀ ਅ, ਥੱਲੇ ਸੁੱਟਤੀ, ਜਿਹੜਾ ਕ੍ਰਿਸ਼ਨ ਅਵਤਾਰ ਔਰ ਅ, ਉਹਦਾ ਦੋਸਤ ਸੀਗਾ ਗੁਰਜੀਤ। ਔਰ ਅ, ਜਿਹੜਾ ਅੱਗੇ ਬੈਠਾ ਸੀ ਕ੍ਰਿਸ਼ਨ ਅਵਤਾਰ, ਉਹਦੀ ਪਾਕਟ ਚੋਂ ਇਹਨਾਂ ਨੇ ਜਿਹੜੇ ਪੈਸੇ ਸੀਗੇ ਇੱਕ ਇੱਕ ਲੱਖ ਪੈਂਤੀ ਹਜ਼ਾਰ ਉਹ ਖੋਹ ਲਏ ਔਰ ਜਿਹੜੀ ਇਹਨਾਂ ਦੀ ਸਕਫਲ ਹੋਈ ਉਹਦੇ ਚ ਦਸ ਹਜ਼ਾਰ ਥੱਲੇ ਡਿੱਗ ਪਏ ਤੇ ਟੋਟਲ ਇੱਕ ਲੱਖ ਪੱਚੀ ਹਜ਼ਾਰ ਲੈ ਕੇ ਅ, ਉਹ ਉੱਥੋਂ ਮੌਕੇ ਤੋਂ ਭੱਜ ਗਏ। ਤੇ ਜਦੋਂ ਸੂਚਨਾ ਮਿਲੀ ਤਾਂ ਸਾਡੀ ਟੀਮ ਉੱਥੇ ਗਈ ਤੇ ਅ, ਉੱਥੇ ਸੀਸੀਟੀਵੀ ਫੁਟੇਜਸ ਵੀ ਅ, ਖੰਗਾਲਣ ਦੀ ਕੋਸ਼ਿਸ਼ ਕੀਤੀ ਗਈ। ਮੌਕੇ ਤੇ ਬਹੁਤ ਜ਼ਿਆਦਾ ਫੁਟੇਜ ਨਹੀਂ ਮਿਲੀ, ਪਰ ਜਿੰਨੀ ਸਾਨੂੰ ਮਿਲੀ ਸੀ ਉਹਦੇ ਚ ਸਾਨੂੰ ਕੁਝ ਵਾਈਟਲ ਕਲੂਜ਼ ਮਿਲੇ ਔਰ ਹਿਊਮਨ ਇੰਟੈਲੀਜੈਂਸ ਔਰ ਸਾਇੰਟੀਫਿਕ ਤਫਤੀਸ਼ ਤੇ ਤਹਿਤ ਸਾਨੂੰ ਅੱਜ ਸਕਸੈਸ ਮਿਲੀ, ਜਦੋਂ ਇਸ ਕੇਸ ਦੇ ਤਿੰਨੋਂ ਦੋਸ਼ੀ ਸਾਡੀ ਟੀਮ ਵੱਲੋਂ ਰਾਉਂਡ ਅਪ ਕੀਤੇ ਗਏ ਫਰੋਮ ਗਰੋਥ ਸੈਂਟਰ ਏਰੀਆ। ਇਹਨਾਂ ਦੇ ਨਾਂ ਹੈਗੇ ਜੀ, ਇੱਕ ਤਾਂ ਜਿਹੜਾ ਇਹਦੇ ਪਿੱਛੇ ਹੀ ਬੈਠਾ ਸੀਗਾ, ਇਹਦਾ ਦੋਸਤ ਵਿਕਟਿਮ ਦਾ ਗੁਰਜੀਤ ਸਿੰਘ, ਇੱਕ ਤਾਂ ਉਹੀ ਹੈ, ਹੀ ਬਿਲੋਂਗਸ ਟੂ ਗਣੇਸ਼ ਬਸਤੀ ਬਠਿੰਡਾ। ਦੂਜਾ ਲਵਜੀਤ ਸਿੰਘ ਹੈ, ਅਹ ਇਹ ਪਿੰਡ ਪੂਲੀ ਦਾ ਰਹਿਣ ਵਾਲਾ ਹੈ ਤੇ ਤੀਜਾ ਦੋਸ਼ੀ ਸੁਖਚੈਨ ਸਿੰਘ ਹੈ, ਇਹ ਅਹ, ਪਿੰਡ ਗਿੱਲਪੱਤੀ ਦਾ ਰਹਿਣ ਵਾਲਾ ਹੈ। ਤੇ ਇਹਨਾਂ ਦੀ ਜਿਹੜੀ ਪੁੱਛਗਿੱਛ ਕੀਤੀ ਗਈ, ਉਹਦੇ ਚ ਪਤਾ ਲੱਗਿਆ ਕਿ ਜਿਹੜਾ ਦੋਸ਼ੀ ਗੁਰਜੀਤ ਹੈ, ਉਹ ਕ੍ਰਿਸ਼ਨ ਅਵਤਾਰ ਦਾ ਦੋਸਤ ਹੈ। ਇਹ ਪਹਿਲਾਂ ਵੀ ਉਹਦੇ ਨਾਲ ਕਈ ਵਾਰੀ ਜਾਂਦਾ ਰਿਹਾ ਔਰ ਅ, ਉਹਨੇ ਜਿਹੜਾ ਜਦੋਂ ਕੈਸ਼ ਕ੍ਰੈਡਿਟ ਕਰਾਉਣਾ ਸੀਗਾ ਮਹਾਦੇਵ ਪੈਟਰੋਲ ਪੰਪ ਤੋਂ, so he had kind of an idea ਕਿ ਏਦਾਂ ਹੋ ਸਕਦਾ, ਤੇ ਇਹਨੇ ਆਪਣੇ ਜਿਹੜੇ ਬਾਕੀ ਦੋ ਦੋਸਤ ਹੈ, ਅ, ਉਹਨਾਂ ਨਾਲ ਪਹਿਲਾਂ ਹੀ ਟਾਈ ਅਪ ਕੀਤਾ ਹੋਇਆ ਸੀ ਤੇ ਜਦੋਂ ਹੀ ਦੋਨੋਂ ਉੱਥੋਂ ਚੱਲੇ ਤੇ ਇਹਨੇ ਆਪਣੇ ਫੋਨ ਰਾਹੀਂ ਬਾਕੀ ਦੋ ਦੋਸ਼ੀਆਂ ਨੂੰ ਕਨਵੇ ਕਰਤਾ ਟੂ ਫੋਲੋ them ਔਰ ਇਸ ਹਿਸਾਬ ਨਾਲ ਇਹਨੇ ਪੂਰੀ ਪਲੈਨਿੰਗ ਕਰਕੇ ਇਹ ਸਾਰਾ ਅ, ਜਿਹੜੀ ਲੁੱਟ ਦੀ ਵਾਰਦਾਤ ਨੂੰ ਮਾਸਟਰਮਾਈਂਡ ਕੀਤਾ ਸੀਗਾ। ਔਰ ਅ, ਹੁਣ ਅਸੀਂ ਇਹਨਾਂ ਦੀ ਰਿਮਾਂਡ ਲੈ ਕੇ ਦੇਖਾਂਗੇ ਕਿ ਕੋਈ ਹੋਰ ਵੀ ਐਦਾਂ ਦੇ ਕੇਸਸ ਜੇ ਅਨਅਰਥ ਹੁੰਦੇ। ਔਰ ਹੁਣ ਇਸ ਕੇਸ 'ਚ ਸਾਨੂੰ ਜਿਹੜੀ ਇੱਕ ਲੱਖ ਪੱਚੀ ਹਜ਼ਾਰ ਟੋਟਲ ਫਾਈਨਲੀ ਖੋਹ ਹੋਇਆ ਸੀ, ਉਹਦੇ ਚੋਂ ਇੱਕ ਲੱਖ ਦੋ ਹਜ਼ਾਰ ਪੰਜ ਸੌ ਬਰਾਮਦ ਹੋ ਗਿਆ ਹੈ ਔਰ ਜਿਹੜੀ ਅ, ਵਾਰਦਾਤ 'ਚ ਬਾਈਕ ਯੂਜ਼ ਕੀਤੀ ਗਈ ਸੀ ਬਿਨਾਂ ਨੰਬਰ ਪਲੇਟ ਦੀ, ਉਹ ਵੀ ਰਿਕਵਰ ਹੋ ਗਈ ਹੈ। ਔਰ ਜਿਹੜੇ ਤਿੰਨੋਂ ਦੋਸ਼ੀ ਹੈ, ਉਹਨਾਂ 'ਚੋਂ ਗੁਰਜੀਤ ਬੱਤੀ ਸਾਲ ਦਾ ਹੈ ਤੇ ਇੱਕ ਪ੍ਰਾਈਵੇਟ ਜੌਬ ਕਰਦਾ ਹੈ। ਜਿਹੜਾ ਸੁਖਚੈਨ ਸਿੰਘ ਹੈ, ਉਹ ਤੀਹ ਸਾਲ ਦਾ ਹੈ ਤੇ ਇੱਕ ਕਿਸੇ ਡਿਲੀਵਰੀ ਬॉय ਦਾ ਕੰਮ ਕਰਦਾ ਹੈ। ਤੇ ਜਿਹੜਾ ਲਵਜੀਤ ਸਿੰਘ ਹੈ, ਇਹ ਸਾਡੇ ਪੰਜਾਬ ਪੁਲਿਸ ਦਾ ਹੀ ਸੀਨੀਅਰ ਕਾਂਸਟੇਬਲ ਰੈਂਕ ਦਾ ਮੁਲਾਜ਼ਮ ਹੈ, ਜਿਹੜਾ ਅ, ਬਠਿੰਡਾ ਪੁਲਿਸ ਦਾ ਹੀ ਹੈ ਤੇ ਪਿਛਲੇ ਦਸੰਬਰ ਤੋਂ ਹੀ ਇਹ ਗੈਰ ਹਾਜ਼ਰ ਚੱਲ ਰਿਹਾ ਹੈ। ਔਰ ਇਹ ਵੀ ਪਤਾ ਲੱਗਿਆ ਕਿ ਇਹਨਾਂ ਤਿੰਨਾਂ ਤੇ ਦੋ ਹਜ਼ਾਰ ਤੇਈ ਚ ਇੱਕ ਮੁਕੱਦਮਾ ਦਰਜ ਹੋਇਆ ਸੀਗਾ, ਐਫ ਆਈ ਆਰ ਨੰਬਰ ਇੱਕ ਸੌ ਚਾਲੀ, ਇੱਕੀ ਜੁਲਾਈ ਦੋ ਹਜ਼ਾਰ ਤੇਈ ਨੂੰ, ਅੰਡਰ ਸੈਕਸ਼ਨ ਤਿੰਨ ਸੌ ਚੁਰਾਸੀ, ਤਿੰਨ ਸੌ ਉਨਾਸੀ ਬੀ ਔਰ ਚਾਰ ਸੌ ਸੋਲਾਂ, ਥਾਣਾ ਕਨਾਲ ਕਲੋਨੀ, ਜਿਹੜਾ ਅੰਡਰ ਟ੍ਰਾਇਲ ਹੈ, ਜੋ ਮੈਨੂੰ ਹੁਣ ਪਤਾ ਲੱਗਿਆ। ਤੇ and all three were accused in that case and ਉਸ ਕੇਸ 'ਚ ਅ, ਸ਼ਮੂਲੀਅਤ ਦੇ ਤਹਿਤ ਇਹਨੂੰ ਸਸਪੈਂਡ ਵੀ ਕੀਤਾ ਗਿਆ ਸੀਗਾ ਤੇ ਆਫਟਰ that ਇਹ ਬਹਾਲ ਹੋਇਆ। ਬਟ ਇਹ ਰੈਗੂਲਰਲੀ, ਜੋ ਮੈਨੂੰ ਹੁਣ ਤੱਕ ਪਤਾ ਲੱਗਿਆ ਹੈ, ਇਹ ਬਾਰ-ਬਾਰ ਗੈਰ ਹਾਜ਼ਰ ਹੁੰਦਾ ਹੈ। ਹੁਣ ਵੀ ਗੈਰ ਹਾਜ਼ਰ ਹੀ ਚੱਲ ਰਿਹਾ ਸੀ, but because he is involved in such a heinous crime again, ਤੇ ਅਸੀਂ ਇਹਦੇ ਤੇ as per procedure departmental action ਲਵਾਂਗੇ।
ਇਹ ਮੈਡਮ, ਪੈਸੇ ਨੇ ਕਿਉਂ ਕਢਾਏ ਸੀ, ਕਿਸ ਕੰਮ ਲਈ ਕਢਾਏ ਸੀ?
ਪੈਸੇ ਜੀ ਕਿਸ ਕੰਮ ਲਈ ਕਢਾਏ ਸੀ ਤਾਂ ਮੈਨੂੰ ਨਹੀਂ ਪਤਾ, ਬਟ ਜਿਹੜਾ ਇਹਦਾ ਦੋਸਤ ਹੈ, ਉਹਨੂੰ ਪਤਾ ਸੀ। ਪਹਿਲਾਂ ਵੀ ਇਹਦੇ ਨਾਲ ਅਹ, ਪਹਿਲਾਂ ਵੀ ਜਦੋਂ ਵਿਡਰਾ ਕਰਦਾ ਸੀ, ਕਈ ਵਾਰੀ ਜਾ ਚੁੱਕਾ ਹੈ।
ਇਹ ਕਾਂਸਟੇਬਲ ਸਸਪੈਂਡਡ ਸੀਗਾ ਕਿ
ਸੌਰੀ?
ਗੁਰਜੀਤ ਸਿੰਘ ਇਹ ਮਾਸਟਰਮਾਈਂਡ?
ਹਾਂਜੀ, ਗੁਰਜੀਤ ਸਿੰਘ ਜਿਹੜਾ ਉਹਦੇ ਪਿੱਛੇ ਬੈਠਾ ਸੀ ਦੋਸਤ, ਉਹਨੇ ਹੀ ਸਾਡੀ ਮਤਲਬ ਆਪਣੇ ਬਾਕੀ ਦੋ ਦੋਸਤਾਂ ਨਾਲ ਪਲਾਨ ਕੀਤਾ, ਬਟ
ਜਿਹੜਾ ਕਾਂਸਟੇਬਲ ਹੈ ਜੀ, ਡਿਊਟੀ ਤੇ ਸੀਗਾ ਕਿ Suspended ਹੈ।
ਦੋਨੋਂ ਤੋਂ
ਇੱਕ ਮਿੰਟ ਜੀ, ਹਾਂਜੀ।
ਦੋ ਲੋਕ ਗਏ ਸੀ ਕਾਰਡ ਸਵੈਪ ਕਰਨ।
ਹਾਂਜੀ,
ਕ੍ਰਿਸ਼ਨ ਤੇ ਗੁਰਜੀਤ, ਇਹਨਾਂ ਚੋਂ ਕਾਰਡ ਕਿਹਦਾ ਸੀ?
ਇਹ ਦਾ ਜੀ ਕ੍ਰਿਸ਼ਨ ਅਵਤਾਰ ਜਿਹੜਾ ਸਾਨੂੰ ਜਿਹੜੀ ਹਾਂਜੀ, ਹਾਂਜੀ।
ਮਤਲਬ ਉਹਦੀ ਸੀਗੀ? ਤਾਂ ਪਲਾਨਿੰਗ ਦੂਜੇ
ਪਲਾਨਿੰਗ ਮਤਲਬ ਉਹਦਾ ਜਿਹੜਾ ਦੋਸਤ ਹੈ, ਉਹਨੂੰ ਪਤਾ ਸੀਗਾ ਕਿ ਪਹਿਲਾਂ ਵੀ ਕਈ ਵਾਰੀ ਗਏ ਆ, so he had plan because ਪੈਸੇ ਤਾਂ ਉਹਦੇ ਸੀ, ਜੇ ਉਹਦੇ ਹੀ ਹੁੰਦੇ ਤਾਂ ਫਿਰ ਉਹ ਕਿਉਂ ਕਰਾਂਦਾ?
ਇਹਨਾਂ ਨੂੰ ਪਹਿਲਾਂ ਕੋਈ ਪਰਚਾ ਦਰਜ ਹੈ ਜੀ ਕਿ?
ਮੈਡਮ, ਜਿਹੜਾ ਕਾਂਸਟੇਬਲ ਹੈ ਇਹ ਔਨ ਡਿਊਟੀ ਸੀਗਾ ਜਾਂ ਸਸਪੈਂਡਡ?
ਹਾਂਜੀ। ਇਹ ਜੀ ਗੈਰ ਹਾਜ਼ਰ ਸੀਗਾ, ਪਹਿਲਾਂ ਸਸਪੈਂਡ ਹੋ ਚੁੱਕਾ ਹੈ, ਬਟ ਰਾਈਟ now ਇੱਕ ਗਿਆਰਾਂ ਬਾਰਾਂ ਦਾ ਜੋ ਮੈਨੂੰ ਆਪਣੇ ਓਐਸਆਈ ਬ੍ਰਾਂਚ ਤੋਂ ਪਤਾ ਲੱਗਿਆ, ਗਿਆਰਾਂ ਦਸੰਬਰ ਤੋਂ ਇਹ ਗੈਰ ਹਾਜ਼ਰ ਚੱਲ ਰਿਹਾ ਸੀ। ਪਹਿਲਾਂ ਵੀ ਇਹ ਪੁਲਿਸ ਲਾਈਨ 'ਚ ਹੀ ਪੋਸਟਡ ਸੀਗਾ, ਨਾਟ ਇਨ ਸੀਨੀਅਰ ਕਾਂਸਟੇਬਲ।
ਮੈਮ,
ਮੈਡਮ, ਫਿਰ ਇਸ ਜਿਹੜੀ ਆ ਲੁੱਟ ਹੋਈ ਹੈ, ਇਹਦੇ ਵਿੱਚ ਇਹਦਾ ਕੀ ਰੋਲ ਸੀ? ਕੀ ਇਹਨਾਂ ਨੂੰ ਸ਼ਹਿ ਦਿੱਤੀ ਸੀ ਜਿਹੜੇ?
ਜੀ, ਜਿਹੜੇ ਦੋਨੋਂ ਬਾਈਕ ਤੇ ਮੁੰਡੇ ਆਏ ਸੀ ਲੁੱਟਖੋ ਕਰਨ 'ਚ, one of them was the senior constable, so he was actively involved.
Ki petrol pump ਵਾਲੇ ਕ੍ਰੈਡਿਟ ਕਾਰਡ ਤੇ ਕੈਸ਼ ਦੇ ਸਕਦੇ ਆ?
ਇਹਦੀ ਮੈਨੂੰ ਨੌਲੇਜ ਨਹੀਂ ਹੈ ਜੀ, ਇਹ ਮੈਨੂੰ ਪਤਾ ਕਰਾਉਣਾ ਪਏਗਾ।
ਕ੍ਰੈਡਿਟ ਕਾਰਡ ਤੇ ਜੇ ਆਪਾਂ ਮੰਨ ਲਓ ਕਿਤੇ ਸਵੈਪ ਵੀ ਕਰਦੇ ਹਾਂ ਤਾਂ ਆਪਾਂ ਕੋਈ ਪ੍ਰੋਡਕਟ ਜਾਂ ਕੋਈ ਚੀਜ਼ ਖਰੀਦ ਸਕਦੇ ਹਾਂ, ਇਸ ਤਰ੍ਹਾਂ ਤਾਂ ਦੇ ਹੀ ਨਹੀਂ ਸਕਦੇ ਹੈਗੇ।
ਮੈਨੂੰ ਇਹਦੀ ਲੀਗੈਲਿਟੀਜ਼ ਨਹੀਂ ਪਤਾ ਜੀ, I will get it checked.
Madam, ਜਿਹੜੇ ਤੁਸੀਂ ਕਹਿੰਦੇ ਪੈਸੇ ਬਾਕੀ ਅਹ, ਕਿ- ਖਰਚ ਕਰ ਲਏ ਪੂਰੇ?
ਅਹ ਜਿਹੜੀ ਇਹਨਾਂ ਨੇ ਜੀ ਇੱਕ ਲੱਖ ਪੈਂਤੀ ਹਜ਼ਾਰ ਦੱਸਿਆ ਸੀ, ਉਹ ਤਾਂ ਇਹਨਾਂ ਦੀ ਵਿਕਟਿਮ ਤੋਂ ਵੀ ਪਤਾ ਲੱਗਿਆ ਵੀ ਦਸ ਹਜ਼ਾਰ ਤੇ ਹੱਥੋਂ ਪਾਈ ਚ ਉੱਥੇ ਡਿੱਗ ਪਏ ਸੀਗੇ। ਜਿਹੜੀ ਇੱਕ ਲੱਖ ਪੱਚੀ ਹਜ਼ਾਰ ਫਾਈਨਲੀ ਖੋਹ ਹੋਈ ਸੀ, ਉਹਦੇ ਚ ਸਾਨੂੰ ਇੱਕ ਲੱਖ ਦੋ ਹਜ਼ਾਰ ਪੰਜ ਸੌ ਬਰਾਮਦ ਹੋ ਗਏ। ਕੁਝ ਪੁੱਛਗਿੱਛ ਚ ਪਤਾ ਲੱਗਿਆ ਵੀ ਇਹਨਾਂ ਨੇ ਖਰਚ ਵੀ ਲਏ।
ਇਹ ਪਹਿਲਾਂ ਵੀ ਇਹਨਾਂ ਕੋਈ ਪਰਚਾ ਦਰਜ ਹੈ ਜੀ?
ਚੋਰੀ ਦਾ ਸੀਗਾ ਕਿ ਇਹਨਾਂ ਦਾ ਆਪਦਾ?
ਅਹ ਇਹ ਜੀ too preliminary because without number plate bike ਹੈ, ਸੋ ਇਹ ਸਾਨੂੰ ਤਫਤੀਸ਼ 'ਚ ਪਤਾ ਲੱਗੇਗਾ, ਰਿਮਾਂਡ 'ਚ ਪਤਾ ਲੱਗ ਜਾਏਗਾ।
ਮੈਂ ਤਿੰਨੋਂ ਆਪਸ ਚ ਕਿਵੇਂ ਜਾਣਦੇ ਸੀ, ਕਿੰਨੇ ਟਾਈਮ ਤੋਂ ਜਾਣਦੇ?
ਨਹੀਂ ਜੀ, ਬਟ ਦੋ ਹਜ਼ਾਰ ਤੇਈ ਤੋਂ ਤਾਂ ਪਹਿਲਾਂ ਤੋਂ ਹੀ ਜਾਣਦੇ ਸੀ because case ਵਾਰ ਹੈ।
ਉਹਨਾਂ ਤੇ ਲੁੱਟ ਹੋਈ ਸੀਗੀ, ਗੁਰਜੀਤ ਭੱਜ ਗਿਆ ਸੀ ਉੱਥੇ ਦੀ, ਮਤਲਬ ਨਾਲ ਕਹਾਣੀ ਬਣਾਈ ਉਹਨਾਂ ਨੇ?
ਨਹੀਂ ਜੀ, ਗੁਰਜੀਤ ਉੱਥੋਂ ਨਹੀਂ ਭੱਜਿਆ। ਇਨਫੈਕਟ ਜਦੋਂ ਸਾਡੀ ਟੀਮ ਉੱਥੇ ਗਈ ਹੈ ਮੌਕੇ ਤੇ, ਤੇ ਸਾਰਿਆਂ ਨੇ ਉਹਦੇ ਨਾਲ ਪੁੱਛਗਿੱਛ ਵੀ ਹੋਈ ਹੈ, so he was very much present.
ਪਹਿਲਾਂ ਵੀ ਇਹਨਾਂ ਦੇ ਕੋਈ ਪਰਚਾ ਦਰਜ ਹੈ ਜੀ?
ਪਹਿਲਾਂ ਜੀ ਮੈਂ ਤੁਹਾਨੂੰ ਦੱਸਿਆ ਹੈ ਕਿ ਇਹਨਾਂ ਤਿੰਨਾਂ ਤੇ ਦੋ ਹਜ਼ਾਰ ਤੇਈ ਚ ਇੱਕ ਪਰਚਾ ਦਰਜ ਹੈ, F I R number ਇੱਕ ਸੌ ਚਾਲੀ, ਕਨਾਲ ਕਲੋਨੀ।
ਕੀ ਇਸ ਮਾਮਲੇ 'ਚ ਪੈਟਰੋਲ ਪੰਪ ਵਾਲਿਆਂ ਤੋਂ ਵੀ ਪੁੱਛ ਗਿੱਛ ਹੋਈ? ਕਿਉਂਕਿ ਇਸ ਤਰ੍ਹਾਂ ਕੈਸ਼ ਇੰਨਾ ਦੇ ਦੇਣਾ, ਉਹ ਵੀ
ਡੈਫੀਨਿਟਲੀ ਜੀ, ਅਸੀਂ ਇਹ ਐਸਐਚਓ ਸਦਰ ਇੱਥੇ ਹੀ ਬੈਠੇ, ਇਹਨਾਂ ਦੀ ਮੈਂ ਡਿਊਟੀ ਲਾਉਂਗੀ ਕਿ ਸਾਰਾ ਚੈੱਕ ਕਰਨ ਕਿ ਇਹ ਕਿਉਂ ਕੀਤਾ।
ਕਿਉਂਕਿ ਹੋ ਸਕਦਾ ਕੋਈ ਕੈਸ਼ ਦਾ ਇਸ ਤਰ੍ਹਾਂ ਕੋਈ ਸਿਸਟਮ ਹੀ ਚੱਲਦਾ ਹੋਵੇ, ਇਹ ਪਹਿਲੀ ਵਾਰ ਸੁਣਿਆ ਵੈਸੇ ਐਡੀ ਰਕਮ credit
ਇਹ ਜੀ ਮੈਂ ਹਾਂ, so even I am not aware, but yes, we check.
ਮੈਂ ਲਾਸਟ ਵਿੱਚ ਪੁਲਿਸ ਮੁਲਾਜ਼ਮ ਕਿਉਂ ਵਾਰ-ਵਾਰ ਹੋ ਰਹੇ, ਮਤਲਬ ਨੋਰਮਲੀ ਆਪਣਾ ਕੰਮ ਛੱਡ ਕੇ ਦੂਜੇ ਕੰਮਾਂ 'ਚ ਗਲਤ ਕੰਮ ਕਿਉਂ ਕਰ ਰਹੇ? ਰੀਜ਼ਨ ਕੋਈ ਪਤਾ ਲੱਗੇ?
ਉਹ ਜੀ ਹਰ ਡਿਪਾਰਟਮੈਂਟ 'ਚ ਕੋਈ ਨਾ ਕੋਈ ਬਲੈਕ ਸ਼ੀਪ ਹੁੰਦੇ ਆ, ਸੋ ਅਸੀਂ ਤੁਹਾਨੂੰ ਆਪ ਹੀ ਦੱਸ ਰਹੇ ਹਾਂ ਕਿ ਜਿਹੜਾ ਇੱਕ ਵਨ ਆਫ the accused ਹੈ, ਹੀ is a police ਮੁਲਾਜ਼ਮ of Bathinda Police himself itself, but ਜੋ ਇਹਦੀ ਪਿਛਲਾ ਕੇਸ ਦਾ ਵੀ ਮੈਂ ਚੈੱਕ ਕਰ ਲੈਂਦੀ ਹਾਂ। Based on this case, we'll definitely take departmental action. ਵੈਸੇ ਤਾਂ ਅਰੈਸਟ ਹੋ ਹੀ ਗਿਆ ਇਸ ਕੇਸ 'ਚ, ਬਟ ਜੋ ਸਾਡਾ ਐਸ ਪਰ ਪ੍ਰੋਸੀਜਰ ਹੁੰਦਾ, ਵੀਲ ਫੋਲੋ that.
Ma'am, ਜਿਵੇਂ ਪਹਿਲਾਂ ਵੀ ਮਾਮਲਾ ਦਰਜ ਸੀ ਇਹਨਾਂ ਉੱਤੇ, ਇਹਨਾਂ ਨੇ ਪਹਿਲਾਂ ਵੀ ਇਕੱਠੇ ਹੀ ਕੰਮ ਕੀਤਾ ਹੈਗਾ, ਹੁਣ ਵੀ ਇਕੱਠੇ, ਲੱਗਦਾ ਵੀ ਹੋਰ ਵੀ ਪੁੱਛਗਿੱਛ ਹੋਰ ਵੀ ਨਿਕਲ
ਹੋ ਸਕਦਾ ਹੈ ਜੀ, ਇੱਕ ਐਸ ਪਰ ਰਿਕਾਰਡ ਤਾਂ ਇਹੀ ਕੇਸ ਇਹਨਾਂ ਦਾ ਆਇਆ, ਬਟ ਇਹ ਤਿੰਨੋਂ ਹੀ ਉਸ ਕੇਸ 'ਚ ਕੇਸ ਵਾਰ ਹੈਗੇ, ਸੋ ਅਸੀਂ ਰਿਮਾਂਡ 'ਚ ਦੇਖ ਲੈਂਦੇ ਹੋਰ ਕੋਈ ਕੇਸ ਆਇਆ।
ਡਿਪਾਰਟਮੈਂਟ।